ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਗਜਰੇਲਾ। ਬਿਨਾਂ ਖੋਏ ਤੋਂ ਦੁੱਧ ਦੇ ਨਾਲ ਇਹ ਗਜਰੇਲਾ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਗਜਰੇਲਾ ਬਣੇਗਾ ਤੇ ਸਿੰਪਲ ਜਿਹਾ ਹੀ ਤਰੀਕਾ ਮੈਂ ਤੁਹਾਨੂੰ ਦੱਸਾਂਗੀ ਗਜਰੇਲਾ ਬਣਾਉਣ ਦਾ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਟੇਸਟੀ ਤੇ ਹੈਲਦੀ ਗਜਰੇਲੇ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੁਰੂ ਕਰਨ ਜਾ ਰਹੀ ਹਾਂ ਤੇ ਚਲੋ ਫਿਰ ਰੈਸਿਪੀ ਇਹਦੀ ਮੈਂ ਤੁਹਾਡੇ ਨਾਲ ਸਟਾਰਟ ਕਰਦੀ ਹਾਂ। ਗਜਰੇਲਾ ਬਣਾਉਣ ਵਾਸਤੇ ਇੱਥੇ ਸਭ ਤੋਂ ਪਹਿਲਾਂ ਮੈਂ ਇੱਕ ਕਿਲੋ ਗਾਜਰਾਂ ਲੈ ਲਈਆਂ ਨੇ। ਜਿਵੇਂ ਕਿ ਠੰਡ ਸ਼ੁਰੂ ਹੋ ਗਈ ਹੈ ਤੇ ਮਾਰਕੀਟ ਦੇ ਵਿੱਚ ਬਹੁਤ ਹੀ ਵਧੀਆ ਗਾਜਰਾਂ ਜਿਹੜੀਆਂ ਹੈਗੀਆਂ ਆਣੀਆਂ ਸ਼ੁਰੂ ਹੋ ਗਈਆਂ ਹੋਈਆਂ ਨੇ। ਤੇ ਗਾਜਰਾਂ ਨੂੰ ਛਿੱਲ ਕੇ, ਧੋ ਕੇ ਮੈਂ ਕ੍ਰਸ਼ ਕਰਕੇ ਰੱਖ ਲਿੱਤਾ ਹੋਇਆ। ਤੇ ਹੁਣ ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਦੋ ਵੱਡੇ ਚਮਚ ਦੇਸੀ ਘਿਓ ਦੇ ਪਾਵਾਂਗੇ। ਜਿਹੜਾ ਗਜਰੇਲਾ ਹੈਗਾ ਦੇਸੀ ਘਿਓ ਦੇ ਵਿੱਚ ਹੀ ਸਵਾਦ ਲੱਗਦਾ, ਪਰ ਇਸ ਦੇ ਵਿੱਚ ਬਹੁਤ ਜ਼ਿਆਦਾ ਦੇਸੀ ਘਿਓ ਨਹੀਂ ਪੈਂਦਾ, ਸਿਰਫ ਦੋ ਵੱਡੇ ਚਮਚ ਹੀ ਇੱਥੇ ਮੈਂ ਦੇਸੀ ਘਿਓ ਦੇ ਪਾਏ ਨੇ। ਜਿਵੇਂ ਹੀ ਦੇਸੀ ਘਿਓ ਮੈਲਟ ਹੋ ਜਾਏਗਾ ਤੇ ਇਸ ਦੇ ਵਿੱਚ ਜਿਹੜੀਆਂ ਗਾਜਰਾਂ ਹੈਗੀਆਂ ਨੇ ਕ੍ਰਸ਼ ਕੀਤੀਆਂ ਹੋਈਆਂ ਉਹ ਪਾ ਦੇਵਾਂਗੇ। ਤੇ ਤੁਸੀਂ ਦੇਖੋ ਇੱਥੇ ਗਾਜਰਾਂ ਮੈਂ ਪਾ ਦਿੱਤੀਆਂ ਨੇ ਤੇ ਗੈਸ ਦੀ ਫਲੇਮ ਮੀਡੀਅਮ ਰੱਖਿਆ ਹੋਇਆ ਤੇ ਗਾਜਰਾਂ ਮੈਂ ਇੱਥੇ ਪਾ ਦਿੱਤੀਆਂ ਨੇ। ਤੇ ਹੁਣ ਮੀਡੀਅਮ ਫਲੇਮ ਦੇ ਉੱਪਰ ਇਹ ਜਿਹੜੀਆਂ ਗਾਜਰਾਂ ਹੈਗੀਆਂ ਨੇ ਇਹਨਾਂ ਨੂੰ ਭੁੰਨਣਾ ਸ਼ੁਰੂ ਕਰਾਂਗੇ। ਤੇ ਤੁਸੀਂ ਦੇਖੋ ਇੱਥੇ ਮੀਡੀਅਮ ਫਲੇਮ ਦੇ ਉੱਪਰ ਗਾਜਰਾਂ ਨੂੰ ਤਿੰਨ ਮਿੰਟ ਤੱਕ ਲਗਾਤਾਰ ਭੁੰਨਦੇ ਜਾਣਾ ਹੈ। ਤੇ ਤੁਸੀਂ ਦੇਖੋ ਤਿੰਨ ਮਿੰਟ ਦੇ ਵਿੱਚ ਹੀ ਜਿਹੜੀਆਂ ਗਾਜਰਾਂ ਹੈਗੀਆਂ ਨੇ ਇਹਨਾਂ ਦਾ ਕਲਰ ਹਲਕਾ ਜਿਹਾ ਚੇਂਜ ਹੋਣਾ ਸ਼ੁਰੂ ਹੋ ਗਿਆ ਹੋਇਆ। ਤਿੰਨ ਮਿੰਟ ਤੋਂ ਜ਼ਿਆਦਾ ਇਹਨਾਂ ਨੂੰ ਨਹੀਂ ਭੁੰਨਣਾ। ਤੇ ਇੱਥੇ ਮੈਨੂੰ ਹੁਣ ਤਿੰਨ ਮਿੰਟ ਪੂਰੇ ਹੋ ਗਏ ਹੋਏ ਨੇ ਤੇ ਹੁਣ ਇਸ ਨੂੰ ਢੱਕ ਕੇ ਮੈਂ ਤਕਰੀਬਨ ਸੱਤ ਤੋਂ ਅੱਠ ਮਿੰਟ ਤੱਕ ਬਿਲਕੁਲ ਲੋ ਫਲੇਮ ਦੇ ਉੱਪਰ ਪਕਾਵਾਂਗੀ ਤਾਂ ਜੋ ਜਿਹੜੀਆਂ ਗਾਜਰਾਂ ਹੈਗੀਆਂ ਨੇ ਇਹ ਗਲ ਜਾਣ। ਤੇ ਤੁਸੀਂ ਦੇਖੋ ਇੱਥੇ ਹੁਣ ਮੈਂ ਢੱਕਣ ਲਗਾ ਦਿੱਤਾ ਹੈ ਤੇ ਸੱਤ ਅੱਠ ਮਿੰਟ ਦੇ ਬਾਅਦ ਇਸ ਨੂੰ ਫਿਰ ਆਪਾਂ ਖੋਲ੍ਹ ਕੇ ਚੈੱਕ ਕਰਾਂਗੇ। ਵਿੱਚੋਂ ਦੀ ਵੀ ਇਸ ਨੂੰ ਇੱਕ ਦੋ ਵਾਰੀ ਹਿਲਾ ਲੈਣਾ ਹੈ। ਤੇ ਤੁਸੀਂ ਦੇਖੋ ਇਸ ਨੂੰ ਵਿੱਚੋਂ ਦੀ ਮੈਂ ਇੱਕ ਦੋ ਵਾਰੀ ਹਿਲਾ ਲਿਆ ਸੀ ਤਾਂ ਜੋ ਇਹ ਜਲੇ ਨਾ। ਦੇਖੋ ਸੱਤ ਤੋਂ ਅੱਠ ਮਿੰਟ ਤੱਕ ਬਿਲਕੁਲ ਲੋ ਫਲੇਮ ਤੇ ਜਦੋਂ ਰੱਖਿਆ ਤਾਂ ਇਹ ਗਾਜਰਾਂ ਹੈਗੀਆਂ ਨੇ ਕਾਫੀ ਜ਼ਿਆਦਾ ਗਲ ਚੁੱਕੀਆਂ ਹੋਈਆਂ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਗਾਜਰਾਂ ਜਿਹੜੀਆਂ ਹੈਗੀਆਂ ਨੇ ਗਲ ਗਈਆਂ ਹੋਈਆਂ ਨੇ। ਤੇ ਹੁਣ ਇਸ ਸਟੇਜ ਤੇ ਇਸ ਦੇ ਵਿੱਚ ਮੈਂ ਚੀਨੀ ਪਾਵਾਂਗੀ। ਜਿਹੜੀ ਚੀਨੀ ਦੀ ਮਾਤਰਾ ਹੈਗੀ ਹੈ ਇੱਥੇ ਮੈਂ ਡੇਢ ਸੌ ਗ੍ਰਾਮ ਚੀਨੀ ਪਾ ਰਹੀ ਹਾਂ।
ਤੇ ਜੇ ਤੁਸੀਂ ਬਹੁਤ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਜਿਹੜੀ ਚੀਨੀ ਦੀ ਕੁਆਂਟੀਟੀ ਹੈਗੀ ਹੈ ਤੁਸੀਂ ਆਪਣੇ ਹਿਸਾਬ ਨਾਲ ਵਧਾ ਵੀ ਸਕਦੇ ਹੋ। ਜੇ ਘੱਟ ਮਿੱਠਾ ਖਾਣਾ ਹੈ ਤਾਂ ਚੀਨੀ ਦੀ ਕੁਆਂਟੀਟੀ ਘਟਾ ਵੀ ਸਕਦੇ ਹੋ। ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਦੇਖਣਾ ਜਿਵੇਂ ਜਿਵੇਂ ਜਿਹੜੀ ਇਹ ਚੀਨੀ ਹੈਗੀ ਹੈ ਇਹ ਮੈਲਟ ਹੋਏਗੀ, ਉਵੇਂ ਹੀ ਚੀਨੀ ਨੇ ਜਿਹੜਾ ਆਪਣਾ ਮੋਇਸਚਰ ਹੈਗਾ ਛੱਡਣਾ ਸ਼ੁਰੂ ਕਰ ਦੇਣਾ। ਤੇ ਤੁਸੀਂ ਦੇਖੋ ਚੀਨੀ ਮੈਲਟ ਹੋ ਰਹੀ ਹੈ ਤੇ ਇਸਨੇ ਆਪਣਾ ਮੋਇਸਚਰ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ। ਲਗਾਤਾਰ ਹਿਲਾਉਂਦੇ ਹੋਏ ਹੀ ਚੀਨੀ ਨੂੰ ਮੈਲਟ ਕਰਨਾ ਹੈ। ਤੇ ਤੁਸੀਂ ਦੇਖੋ ਇੱਥੇ ਚੀਨੀ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਮੈਲਟ ਹੋ ਚੁੱਕੀ ਹੋਈ ਹੈ। ਤੇ ਹੁਣ ਇਸ ਦੇ ਵਿੱਚ ਦੁੱਧ ਪਾਵਾਂਗੇ। ਇੱਕ ਕਿਲੋ ਗਾਜਰਾਂ ਦੇ ਵਾਸਤੇ ਮੈਂ ਇੱਥੇ ਇੱਕ ਲੀਟਰ ਦੁੱਧ ਲਿਆ। ਮੈਂ ਬੋਇਲ ਕੀਤਾ ਹੋਇਆ ਦੁੱਧ ਲਿਆ, ਮਲਾਈ ਸਮੇਤ ਹੀ ਇਹ ਮੈਂ ਦੁੱਧ ਲਿਆ। ਤੁਸੀਂ ਚਾਹੋ ਤਾਂ ਇੱਥੇ ਕੱਚੇ ਦੁੱਧ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਦੇਖੋ ਤੁਸੀਂ ਚੀਨੀ ਨੇ ਕਾਫੀ ਜ਼ਿਆਦਾ ਪਾਣੀ ਵੀ ਛੱਡਣਾ ਸ਼ੁਰੂ ਕਰ ਦਿੱਤਾ। ਮੈਂ ਇੱਥੇ ਫੁੱਲ ਫੈਟ ਯਾਨੀ ਕਿ ਮੱਝ ਦੇ ਦੁੱਧ ਦਾ ਇਸਤੇਮਾਲ ਕੀਤਾ ਮੈਂ ਇੱਥੇ। ਤੇ ਹੁਣ ਇਹ ਦੁੱਧ ਜਿਹੜਾ ਹੈਗਾ ਸਾਰਾ ਪਾ ਦੇਵਾਂਗੇ ਇਸ ਦੇ ਵਿੱਚ। ਤੇ ਦੇਖੋ ਦੁੱਧ ਮੈਂ ਸਾਰਾ ਗਾਜਰਾਂ ਦੇ ਵਿੱਚ ਪਾ ਦਿੱਤਾ ਹੋਇਆ ਹੈ। ਤੇ ਹੁਣ ਇਸ ਨੂੰ ਆਪਾਂ ਹਾਈ ਫਲੇਮ ਦੇ ਉੱਪਰ ਸਭ ਤੋਂ ਪਹਿਲਾਂ ਇੱਕ ਬੋਇਲ ਆਣ ਦਵਾਂਗੇ। ਤੇ ਤੁਸੀਂ ਦੇਖੋ ਹਾਈ ਫਲੇਮ ਤੇ ਰੱਖਦੇ ਹੋਏ ਦੁੱਧ ਨੂੰ ਬਹੁਤ ਹੀ ਛੇਤੀ ਬੋਇਲ ਆਣਾ ਸ਼ੁਰੂ ਹੋ ਗਿਆ ਹੋਇਆ। ਹੁਣ ਇਸ ਸਟੇਜ ਤੇ ਜਿਹੜੀ ਗੈਸ ਦੀ ਫਲੇਮ ਹੈਗੀ ਹੈ ਉਹ ਮੀਡੀਅਮ ਟੂ ਹਾਈ ਦੇ ਵਿੱਚ ਆਪਾਂ ਇਸ ਤਰੀਕੇ ਦੇ ਨਾਲ ਸੈੱਟ ਕਰਨੀ ਹੈ ਕਿ ਜਿਹੜਾ ਦੁੱਧ ਹੈਗਾ ਉਹ ਕੜਾਈ ਤੋਂ ਬਾਹਰ ਨਾ ਆਏ। ਤੇ ਮੀਡੀਅਮ ਟੂ ਹਾਈ ਫਲੇਮ ਦੇ ਉੱਪਰ ਰੱਖਦੇ ਹੋਏ ਇਸ ਨੂੰ ਆਪਾਂ ਵਿੱਚੋਂ ਵਿੱਚੋਂ ਦੀ ਹਿਲਾਉਂਦੇ ਰਹਿਣਾ ਤਾਂ ਜੋ ਜਿਹੜੀਆਂ ਗਾਜਰਾਂ ਹੈਗੀਆਂ ਨੇ ਤੇ ਜਿਹੜਾ ਦੁੱਧ ਹੈਗਾ ਉਹ ਜਲੇ ਨਾ। ਤੇ ਇਸ ਤਰੀਕੇ ਦੇ ਨਾਲ ਮੈਂ ਦੇਖੋ ਵਿੱਚੋਂ ਵਿੱਚੋਂ ਦੀ ਹਿਲਾ ਰਹੀ ਹਾਂ ਇਸ ਨੂੰ। ਤੇ ਥੋੜੀ ਦੇਰ ਦੇ ਵਿੱਚ ਹੀ ਤੁਸੀਂ ਦੇਖੋ ਜਿਹੜਾ ਦੁੱਧ ਹੈਗਾ ਹਲਕਾ ਜਿਹਾ ਗਾੜਾ ਹੋਣਾ ਸ਼ੁਰੂ ਹੋ ਗਿਆ ਤੇ ਇਹਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ ਹੋਇਆ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਗਜਰੇਲਾ ਹੈਗਾ ਇਹ ਬਣ ਕੇ ਤਿਆਰ ਹੋਏਗਾ। ਤੇ ਤੁਸੀਂ ਦੇਖੋ ਅੱਗੇ ਨਾਲੋਂ ਇਹ ਕਾਫੀ ਜ਼ਿਆਦਾ ਗਾੜਾ ਹੋ ਚੁੱਕਾ ਹੋਇਆ ਹੁਣ। ਤੇ ਆਪਾਂ ਇੱਕ ਇੱਕ ਮਿੰਟ ਬਾਅਦ ਇਸ ਨੂੰ ਹਿਲਾਉਂਦੇ ਰਹਿਣਾ ਤਾਂ ਜੋ ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਇਹ ਜਲੇ ਨਾ। ਤੇ ਇਸ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਵੀ ਆ ਰਹੀ ਹੈ। ਤੇ ਤੁਸੀਂ ਦੇਖੋ ਦੁੱਧ ਹੋਰ ਜ਼ਿਆਦਾ ਗਾੜਾ ਹੋ ਗਿਆ। ਜਦੋਂ ਇਸ ਸਟੇਜ ਤੇ ਦੁੱਧ ਗਾੜਾ ਹੋਏਗਾ ਤਾਂ ਫਿਰ ਤੁਸੀਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਹੀ ਪਕਾਉਣਾ, ਇਸ ਨੂੰ ਬਿਲਕੁਲ ਵੀ ਛੱਡਣਾ ਨਹੀਂ ਹੈ ਵਿੱਚੋਂ ਦੀ। ਤੇ ਦੇਖੋ ਇਸ ਤਰੀਕੇ ਦੇ ਨਾਲ ਮੈਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਰਹੀ ਹਾਂ।
ਤੇ ਤੁਸੀਂ ਦੇਖੋ ਕਿ ਆਪਾਂ ਨੂੰ ਬਿਲਕੁਲ ਵੀ ਅਲੱਗ ਤੋਂ ਖੋਇਆ ਬਣਾਉਣ ਦੀ ਜ਼ਰੂਰਤ ਨਹੀਂ ਹੈਗੀ, ਬਸ ਆਪਾਂ ਥੋੜ੍ਹੀ ਦੇਰ ਹੀ ਗਾਜਰਾਂ ਭੁੰਨੀਆਂ ਤੇ ਉਸ ਦੇ ਵਿੱਚ ਦੁੱਧ ਪਾ ਕੇ ਦੋਨੋਂ ਕੰਮ ਇੱਕੋ ਵਾਰੀ ਹੀ ਹੋ ਗਏ। ਗਾਜਰਾਂ ਵੀ ਭੁੰਨੀਆਂ ਗਈਆਂ ਤੇ ਖੋਇਆ ਵੀ ਨਾਲ ਹੀ ਬਣ ਗਿਆ। ਅਲੱਗ ਤੋਂ ਆਪਾਂ ਬਿਲਕੁਲ ਵੀ ਇਹਦਾ ਖੋਇਆ ਨਹੀਂ ਬਣਾਇਆ, ਦੁੱਧ ਦੇ ਨਾਲ ਹੀ ਜਿਹੜਾ ਗਜਰੇਲਾ ਹੈਗਾ ਬਣਾ ਕੇ ਤਿਆਰ ਕਰ ਲਿੱਤਾ। ਬਿਨਾਂ ਖੋਏ ਤੋਂ ਇਹ ਗਜਰੇਲਾ ਦੇਖੋ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਚੁੱਕਾ ਹੋਇਆ। ਤੇ ਹੁਣ ਇਸ ਦੇ ਵਿੱਚ ਮੈਂ ਡਰਾਈ ਫਰੂਟ ਪਾ ਰਹੀ ਹਾਂ। ਦੁੱਧ ਦੇਖੋ ਸਾਰਾ ਸੁੱਕ ਚੁੱਕਾ ਹੋਇਆ। ਮੈਂ ਡਰਾਈ ਫਰੂਟ ਦੇ ਵਿੱਚ ਇੱਥੇ ਬਦਾਮ, ਕਾਜੂ ਤੇ ਸੌਗੀ ਪਾਈ ਏ। ਤੁਸੀਂ ਚਾਹੋ ਤਾਂ ਇੱਥੇ ਅਖਰੋਟ ਜਾਂ ਮਗਜ ਵੀ ਪਾ ਸਕਦੇ ਹੋ। ਤੇ ਹੁਣ ਇਸ ਨੂੰ ਹਿਲਾ ਲਵਾਂਗੇ ਤੇ ਬਹੁਤ ਹੀ ਟੇਸਟੀ ਤੇ ਹੈਲਦੀ ਜਿਹੜਾ ਗਜਰੇਲਾ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੋਇਆ। ਤੇ ਇਹ ਗਜਰੇਲਾ ਜਿਹੜਾ ਹੈਗਾ ਹੁਣ ਸਰਵ ਹੋਣ ਦੇ ਲਈ ਰੈਡੀ ਹੈ। ਗਜਰੇਲੇ ਦੀ ਰੰਗਤ ਦੇਖੋ ਕਿੰਨੀ ਜ਼ਿਆਦਾ ਵਧੀਆ ਆਈ ਹੈ ਤੇ ਬਹੁਤ ਹੀ ਜ਼ਿਆਦਾ ਖੁਸ਼ਬੂ ਵੀ ਇਸ ਦੇ ਵਿੱਚੋਂ ਆ ਰਹੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਗੈਸ ਦੀ ਫਲੇਮ ਹੁਣ ਬੰਦ ਕਰਾਂਗੇ ਤੇ ਗਜਰੇਲੇ ਨੂੰ ਸਰਵ ਕਰਾਂਗੇ।